ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਉਨੇ ਆ, ਦੇਖੋ ਅਚਾਰੀ ਮਿਰਚਾਂ ਨੇ ਇਹ। ਪਰ ਕੌੜੀਆਂ ਨਹੀਂ ਹੁੰਦੀਆਂ ਹੈਗੀਆਂ, ਕਰੇਲਿਆਂ ਵਾਂਗੂ ਬਣ ਜਾਂਦੀਆਂ। ਆਪਾਂ ਇਹਨਾਂ ਦੀ ਸਬਜ਼ੀ ਬਣਾਉਣ ਲੱਗੇ ਆ ਕਰੇਲਿਆਂ ਵਾਂਗੂ। ਇਹਨਾਂ ਦੇ ਵਿੱਚ ਆਪਾਂ ਨੂੰ ਚਾਹੀਦਾ ਵਾ 3 ਕੁ ਆਪਾਂ ਮਿਰਚਾਂ ਪਾਵਾਂਗੇ, ਇੰਨਾ ਕੁ ਆਪਾਂ ਲਸਣ ਪਾਵਾਂਗੇ ਤੇ ਨਾਲ ਪਾਵਾਂਗੇ ਅਦਰਕ, ਤੇ ਆਹ ਮੈਂ 4-5 ਪਿਆਜ਼ ਕਰ ਲਏ ਨੇ। ਇਹਨਾਂ ਦਾ ਆਪਾਂ ਮਸਾਲਾ ਬਣਾਵਾਂਗੇ। ਇਹਨਾਂ ਦਾ ਬਣਾਵਾਂਗੇ ਆਪਾਂ ਮਸਾਲਾ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰਨ ਤੇ ਲਾ ਦਿੰਦੇ ਹਾਂ। ਹਾਂਜੀ, ਆਪਾਂ ਥੋੜ੍ਹਾ ਜਿਹਾ ਮੋਟਾ ਰੱਖਾਂਗੇ ਇਹਨੂੰ, ਜਿਵੇਂ ਆਪਾਂ ਕਰੇਲਿਆਂ ਦੇ ਵਿੱਚ ਪਾਉਂਦੇ ਆ। ਤੇ ਆਹ ਆਪਾਂ ਮਿਰਚਾਂ ਨੇ, ਤੇ ਇਹ ਆਪਾਂ ਮਿਰਚਾਂ ਨੂੰ ਇਸ ਤਰ੍ਹਾਂ ਚੀਰਾ ਦੇ ਲਿਆ, ਜਿਵੇਂ ਆਪਾਂ ਕਰੇਲਿਆਂ ਨੂੰ ਕਰਦੇ ਹੁੰਦੇ ਆ। ਇੱਕ ਪਾਸੇ ਚੀਰਾ ਦੇ ਲਿਆ। ਜਿਹੜੀ ਇਹਦੇ ਵਿੱਚ ਮਿਰਚ ਸੀਗੀ, ਬੀਜ ਸੀਗੇ, ਉਹ ਆਪਾਂ ਕੱਢਤੇ ਨੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਚੀਰਾ ਦੇ ਲੈਣਾ। ਚੀਰਾ ਦੇ ਕੇ ਆਪਾਂ ਇਸ ਤਰ੍ਹਾਂ ਜਿਵੇਂ ਆਪਾਂ ਕਰੇਲਿਆਂ ਦੇ ਵਿੱਚੋਂ ਬੀਜ ਕੱਢਦੇ ਆ, ਇਸ ਤਰ੍ਹਾਂ ਹੀ ਆਪਾਂ ਇਹਦੇ ਬੀਜ ਕੱਢ ਦੇਣੇ ਆ। ਤੇ ਜਦੋਂ ਆਪਣਾ ਹੋ ਗਿਆ ਮਸਾਲਾ ਤਿਆਰ, ਤੇ ਆਪਾਂ ਇਹਨੂੰ ਮਸਾਲੇ ਨੂੰ ਇਹਦੇ ਵਿੱਚ ਪਾ ਕੇ ਤੇ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਸ ਤਰ੍ਹਾਂ, ਇਸ ਤਰ੍ਹਾਂ ਇਹ ਹੋ ਜਾਣੀਆਂ ਨੇ। ਤੇ ਇਹ ਆਪਾਂ ਰੱਖਤੀਆਂ। ਤੇ ਆਪਾਂ ਦੇਖੋ ਇਹਨਾਂ ਦੇ ਵਿੱਚ ਪਾਉਣਾ ਗਰਮ ਮਸਾਲਾ, ਮੋਟੀ ਮਿਰਚ, ਹਲਦੀ, ਧਨੀਆ ਪਾਊਡਰ ਤੇ ਦੇਗੀ ਮਿਰਚ ਤੇ ਲੂਣ, ਜੀਰਾ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਆਮਚੂਰ। ਤੇ ਆਪਾਂ ਹੁਣ ਆਓ ਕੜਾਹੀ ਦੇ ਵਿੱਚ ਪਾਉਂਦੇ ਆ ਮਸਾਲਾ। ਜੀਰਾ ਥੋੜ੍ਹਾ ਹੀ ਪਾਵਾਂਗੇ ਆਪਾਂ ਜੀਰਾ ਇਹ 'ਚ। ਉਸ ਤੋਂ ਬਾਅਦ ਆਪਣਾ ਤੇਲ ਗਰਮ ਹੁੰਦਾ ਜੀ। ਜੀਰਾ ਆਪਣਾ ਭੁੱਜਦਾ, ਜੀਰਾ ਥੋੜ੍ਹਾ ਜਿਹਾ ਲਾਲ ਹੋ ਜਾਊਗਾ ਤੇ ਆਪਾਂ ਫਿਰ ਇਹਦੇ ਵਿੱਚ ਪਾ ਲਾਂਗੇ ਪਿਆਜ਼। ਇਹਦੇ ਵਿੱਚ ਆਪਣਾ ਪਾਇਆ ਹੋਇਆ ਪਿਆਜ਼, ਹਰੀ ਮਿਰਚ, ਅਦਰਕ ਤੇ ਲਸਣ। ਜਿਸ ਤਰ੍ਹਾਂ ਆਪਾਂ ਕਰੇਲਿਆਂ ਦਾ ਮਸਾਲਾ ਬਣਾਉਂਦੇ ਆ, ਉਸੇ ਤਰ੍ਹਾਂ ਹੀ ਆਪਾਂ ਬਣਾਉਣਾ।
ਜਿੰਨੇ ਕਿ ਆਪਾਂ ਮਿਰਚਾਂ ਹੋਣ, ਉਹਨਾਂ ਹਿਸਾਬ ਨਾਲ ਹੀ ਤੁਸੀਂ ਮਸਾਲਾ ਬਣਾ ਲੈਣਾ। ਜੇ ਮਸਾਲਾ ਵੈਸੇ ਬਚ ਵੀ ਜਾਵੇ ਤਾਂ ਕੋਈ ਗੱਲ ਨਹੀਂ, ਬਾਅਦ 'ਚ ਤੁਸੀਂ ਇਕੱਲਾ ਮਸਾਲੇ ਨਾਲ ਵੀ ਰੋਟੀ ਜਾਂ ਪਰੌਂਠਾ, ਕਾਫੀ ਅਚਾਰ ਦੇ ਥਾਂ ਵੀ ਖਾ ਸਕਦੇ ਹੋ। ਜਿੰਨੇ ਦਿਨ ਮਰਜ਼ੀ ਰੱਖ ਸਕਦੇ ਹੋ, ਇਹ ਖਰਾਬ ਨਹੀਂ ਹੁੰਦਾ। ਹਾਂਜੀ, ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਜਿੰਨਾ ਕੁ ਆਪਣਾ ਸਵਾਦ ਅਨੁਸਾਰ ਲੂਣ ਆਪਾਂ ਹੁਣੇ ਹੀ ਪਾ ਦੇਣਾ, ਕਿਉਂਕਿ ਆਪਣੇ ਪਿਆਜ਼ ਛੇਤੀ ਭੁੱਜ ਜਾਣਗੇ। ਹਾਂਜੀ, ਹੁਣ ਆਪਾਂ ਨੂੰ ਲੂਣ ਪਾਉਣ ਦੀ ਲੋੜ ਨਹੀਂ ਹੈਗੀ। ਆਪਾਂ ਪਿਆਜ਼ਾਂ ਨੂੰ ਭੁੰਨ ਲਾਂਗੇ ਜਿਵੇਂ ਆਪਾਂ ਮਸਾਲਾ ਭੁੰਨਦੇ ਹਾਂ। ਪਿਆਜ਼ ਆਪਣੇ ਬਰਾਊਨ ਹੋਣ ਲੱਗ ਗਏ ਨੇ, ਆਪਾਂ ਇੰਨੇ ਕੁ ਬਰਾਊਨ ਕਰਨੇ ਆ ਇਹ, ਤੇ ਆਪਾਂ ਇਹਨੂੰ ਸਲੋ ਕਰ ਦਾਂਗੇ ਥੋੜ੍ਹਾ ਜਿਹਾ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਇਹਦੇ ਵਿੱਚ ਪਾਵਾਂਗੇ ਆਪਾਂ ਧਨੀਆ ਪਾਊਡਰ, ਗਰਮ ਮਸਾਲਾ, ਹਲਦੀ ਪਾਊਡਰ ਤੇ ਮਿਰਚ। ਥੋੜ੍ਹੀ ਮਿਰਚ ਆਪਾਂ ਦੂਜੀ ਪਾਈ ਹੋਈ ਹੈ ਵਿੱਚ ਇਹਦੇ। ਮਿਰਚ ਆਪਾਂ ਥੋੜ੍ਹੀ ਜਿਹੀ ਘੱਟੇ ਪਾਵਾਂਗੇ ਵਿੱਚ। ਨਮਕ ਆਪਣਾ ਪਾਇਆ ਹੋਇਆ, ਇੱਕ ਚਮਚਾ ਪਾ ਦਾਂਗੇ ਆਪਾਂ ਇਹਦੇ ਵਿੱਚ ਆਮਚੂਰ। ਹਾਂਜੀ, ਮਸਾਲਾ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਆਪਾਂ ਹੁਣ ਮੈਂ ਤੁਹਾਨੂੰ ਭਰ ਕੇ ਦਿਖਾਉਂਦੀ ਹਾਂ ਇਹਨਾਂ ਨੂੰ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ। ਹਾਂਜੀ, ਹੁਣ ਆਪਾਂ ਇਹਨਾਂ ਦੇ ਵਿੱਚ ਮਸਾਲਾ ਭਰਾਂਗੇ। ਜਿਵੇਂ ਆਪਾਂ ਆਪਣੇ ਕਰੇਲਿਆਂ ਦੇ ਵਿੱਚ ਮਸਾਲਾ ਭਰਦੇ ਹਾਂ, ਉਸੇ ਲੋਟ ਹੀ ਆਪਾਂ ਇਹਦਾ ਮਸਾਲਾ ਭਰਾਂਗੇ। ਜੇ ਤੁਸੀਂ ਇਸ ਤਰ੍ਹਾਂ ਹੀ ਰੱਖਣੀਆਂ ਖੁੱਲ੍ਹੀਆਂ, ਇਸ ਤਰ੍ਹਾਂ ਵੀ ਰੱਖ ਸਕਦੇ ਹੋ। ਜੇ ਤੁਸੀਂ ਇਹਦੇ ਵਿੱਚ ਜਿਵੇਂ ਕਰੇਲੇ ਨੂੰ ਆਪਾਂ ਧਾਗਾ ਬੰਨ੍ਹਦੇ ਹਾਂ, ਇਸ ਤਰ੍ਹਾਂ ਧਾਗਾ ਬੰਨ੍ਹਣਾ ਤਾਂ ਧਾਗਾ ਵੀ ਬੰਨ੍ਹ ਸਕਦੇ ਹੋ, ਉਹ ਤੁਹਾਡੀ ਆਪਦੀ ਮਰਜ਼ੀ ਹੈ। ਇਸ ਤਰ੍ਹਾਂ ਵੀ ਹੋ ਜਾਂਦਾ। ਚਲੋ ਬਸ ਹੁਣ। ਹਾਂਜੀ, ਮਿਰਚਾਂ ਆਪਾਂ ਸਾਰੀਆਂ ਭਰ ਲਈਆਂ ਨੇ ਮਸਾਲੇ ਦੇ ਨਾਲ ਤੇ ਮੈਂ ਤੁਹਾਨੂੰ ਹੁਣ ਇਹਨਾਂ ਨੂੰ ਦਿਖਾਉਂਦੀ ਹਾਂ।
ਤੇਲ ਆਪਾਂ ਇਹਦੇ ਵਿੱਚ ਸਰੋਂ ਦਾ ਪਾਇਆ ਹੁਣ, ਪਹਿਲਾਂ ਆਪਾਂ ਰਿਫਾਇੰਡ ਤੇਲ ਦੇ ਨਾਲ ਤੜਕਾ ਲਾਇਆ ਸੀ ਤੇ ਇਹ ਆਪਾਂ ਹੁਣ ਸਰੋਂ ਦੇ ਤੇਲ ਦੇ ਵਿੱਚ ਫਰਾਈ ਕਰਨ ਲੱਗੇ ਹਾਂ, ਜਿਸ ਤਰ੍ਹਾਂ ਕਰੇਲੇ ਬਣਦੇ ਆ। ਤੇ ਆਪਾਂ ਇਸ ਤਰ੍ਹਾਂ ਕਰਨਾ, ਇਹਨਾਂ ਨੂੰ ਆਪਾਂ ਦੇਖੋ ਧਾਗਾ ਪਾਇਆ ਹੋਇਆ ਆਪਣਾ ਐਵੇਂ, ਤੇ ਆਪਾਂ ਇਸ ਤਰ੍ਹਾਂ ਹੀ ਰੱਖਣੀਆਂ ਇਹ। ਇਸ ਤਰ੍ਹਾਂ ਹੀ ਆਪਾਂ ਬਣਾਉਣੀਆਂ ਨੇ, ਜ਼ਿਆਦਾ ਤੇਲ ਨਹੀਂ ਪਾਉਣਾ ਆਪਾਂ ਇਹਦੇ 'ਚ। ਨਾਲ ਦੀ ਨਾਲ ਹੀ ਆਪਾਂ ਪਾਸਾ ਦਬਾਈ ਜਾਣਾ ਇਹਨੂੰ। ਹਾਂਜੀ, ਇਸ ਤਰ੍ਹਾਂ ਬਣ ਜਾਣਗੀਆਂ ਫਿਰ ਇਹ ਕਰੇਲਿਆਂ ਵਾਂਗੂ। ਤੇ ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਤਾਂ ਮੈਨੂੰ ਤੁਸੀਂ ਸਬਸਕ੍ਰਾਈਬ ਕਰਿਓ ਤੇ ਮੈਨੂੰ ਫੋਲੋ ਕਰਿਓ, ਲਾਈਕ ਕਰਿਓ। Thank you ਜੀ।